ਵਿੱਚ ਜਿਹੜਾ ਪ੍ਰਾਈਜ਼ ਆ, ਫਸਟ ਪ੍ਰਾਈਜ਼ ਛੇ ਕਰੋੜ ਰੁਪਏ ਦਾ, ਯਾਨੀ ਚਾਰ ਪੀੜ੍ਹੀਆਂ ਬਹਿ ਕੇ ਖਾਣਗੀਆਂ।
ਛੇ ਕਰੋੜ ਰੁਪਏ ਦਾ, ਕਿਆ ਬਾਤ ਹੈ ਯਾਰ।
ਠੀਕ ਹੈ, ਇਹ ਜਿਹੜਾ ਛੇ ਕਰੋੜ ਆ, ਕਈ ਵਾਰ ਨਾ ਆਪਾਂ ਨੂੰ ਵਹਿਮ ਹੋ ਜਾਂਦਾ ਵੀ ਖਰੇ ਦੋ ਕਸਟਮਰਾਂ ਚ ਹੋਊਗਾ, ਨਹੀਂ, ਇਹ ਇੱਕੋ ਕਸਟਮਰ ਨੂੰ ਛੇ ਕਰੋੜ ਦਾ ਪ੍ਰਾਈਜ਼ ਸਿੰਗਲ ਬੰਦੇ ਨੂੰ।
ਹੂੰ ਹੂੰ ਯਾਨੀ ਕਿ
ਵਿਸਾਖੀ ਬੰਪਰ, ਇਹਦੇ ਤੇ ਗ੍ਰਹਿ ਚੇਂਜ ਹੋ ਚੁੱਕੇ ਨੇ, ਧਨੂ ਰਾਸ਼ੀ ਤੇ ਮਕਰ ਰਾਸ਼ੀ ਦੇ ਵਿੱਚ ਇਹਦਾ ਨਾਮ ਜਾਊਗਾ।
ਕਿਆ ਬਾਤ ਹੈ।
ਉਹਨੇ ਭਵਿੱਖਬਾਣੀਆਂ ਨੇ, ਜੇ ਝੂਠੀਆਂ ਆਉਂਦੀਆਂ ਨੇ ਪੰਡ ਲਾਟਰੀ ਵੇਚਣਾ ਛੱਡ ਦੂ। ਕਰਦਾ ਕੋਈ ਚੈਲੰਜ?
ਠੀਕ ਹੈ।
ਮੈਂ ਕਰਦਾ।
ਹੂੰ ਤਾਂ ਲੈ ਵੀ ਦੋਸਤੋ, ਅੱਜ ਫੇਰ ਬਠਿੰਡੇ ਪਹੁੰਚੇ ਆ ਤੇ ਅੱਜ ਫਿਰ ਦੋਸਤੋ ਕਰੋੜਾਂ ਦੀਆਂ ਗੱਲਾਂ ਕਰਦੇ ਆ ਤੇ ਇੱਕ ਨਵਾਂ ਜਿਹੜਾ ਡਰਾ ਆ ਚੁੱਕਾ ਦੋਸਤੋ ਛੇ ਕਰੋੜ ਵਾਲਾ।
ਠੀਕ।
ਇਹ ਦੋਸਤੋ ਹੈਗਾ ਜੀ ਵਿਸਾਖੀ ਬੰਪਰ ਪੰਜਾਬ ਸਰਕਾਰ ਦਾ। ਤੇ ਪੰਡਤ ਜੀ ਨਾਲ ਗੱਲਬਾਤ ਕਰਦੇ ਆ ਆਖਰ ਨੂੰ ਇਹ ਵੀ ਕਿਹੜੀ ਰਾਸ਼ੀ 'ਚ ਜਾਊਗਾ ਤੇ ਹੋਰ ਕੀ ਗੱਲਬਾਤ ਹੈ, ਕਿਹੜੀਆਂ ਕਿਹੜੀਆਂ ਟਿਕਟਾਂ ਅੱਜ ਕੱਲ੍ਹ ਵਿਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਕਿਰਪਾ ਤੁਹਾਡੀ।
ਠੀਕ ਹੋ ਜਨਾਬ? ਅੱਛਾ ਪੰਡਤ ਜੀ, ਵਿਸਾਖੀ ਬੰਪਰ ਬਾਰੇ ਜੀ।
ਕਿਹੜੇ ਬਾਰੇ? ਇਹ ਜਿਹੜਾ ਵਿਸਾਖੀ ਬੰਪਰ ਹੈ ਜੀ ਪੰਜਾਬ ਸਰਕਾਰ ਦਾ, ਤੇ ਉੱਨੀ ਅਪ੍ਰੈਲ ਨੂੰ ਦਾ ਡਰਾਅ ਹੋਣ ਜਾ ਰਿਹਾ, ਤੇ ਦਸ ਲੱਖ ਗਵਰਨਮੈਂਟ ਨੇ ਟਿਕਟ ਪ੍ਰਿੰਟ ਕਰੀ ਆ, ਪੰਜ ਲੱਖ ਏ ਦੀ ਆ, ਪੰਜ ਲੱਖ ਬੀ ਦੀ ਆ।
ਹੂੰ ਜੀ, ਓਕੇ,
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਪ੍ਰਾਈਜ਼ ਆ, ਫਸਟ ਪ੍ਰਾਈਜ਼ ਛੇ ਕਰੋੜ ਰੁਪਏ ਦਾ, ਯਾਨੀ ਚਾਰ ਪੀੜ੍ਹੀਆਂ ਬਹਿ ਕੇ ਖਾਣਗੀਆਂ।
ਛੇ ਕਰੋੜ ਰੁਪਏ ਦਾ, ਕਿਆ ਬਾਤ ਹੈ ਯਾਰ।
ਠੀਕ ਹੈ, ਇਹ ਜਿਹੜਾ ਛੇ ਕਰੋੜ ਆ, ਕਈ ਵਾਰ ਨਾ ਆਪਾਂ ਨੂੰ ਵਹਿਮ ਹੋ ਜਾਂਦਾ ਵੀ ਖਰੇ ਦੋ ਕਸਟਮਰਾਂ ਚ ਹੋਊਗਾ, ਨਹੀਂ, ਇਹ ਇੱਕੋ ਕਸਟਮਰ ਨੂੰ ਛੇ ਕਰੋੜ ਦਾ ਪ੍ਰਾਈਜ਼ ਸਿੰਗਲ ਬੰਦੇ ਨੂੰ।
ਹੂੰ ਹੂੰ ਯਾਨੀ ਕਿ ਪਹਿਲਾ ਇਨਾਮ ਜਿਹੜੇ ਬੰਦੇ ਨੂੰ ਲੱਗ ਗਿਆ ਉਹਨੂੰ ਛੇ ਕਰੋੜ ਪੂਰਾ ਮਿਲਣਾ। ਹੂੰ ਉਹ ਕਰੋ ਟੈਕਸ ਕੱਟ ਕੇ ਮਿਲਦਾ, ਇਨਾਮ ਛੇ ਕਰੋੜ ਦਾ ਮਿਲਦਾ, ਟੈਕਸ ਟੁਕਸ ਦਾ ਕੱਟਿਆ ਜਾਣਾ।
ਹਾਂਜੀ, ਨਹੀਂ ਪੂਰਾ ਨਹੀਂ, ਕਟੌਤੀ ਵੀ ਹੁੰਦੀ ਆ, ਉਹ ਟੈਕਸ ਆ, ਪਰ ਨਾਮ ਛੇ ਕਰੋੜ ਦਾ। ਉਸ ਤੋਂ ਬਾਅਦ ਵਿੱਚ ਦਰਬਾਰ ਇੱਕ ਹੋਰ ਵੀ ਗੱਲ ਆ ਗਈ ਨਾ, ਪੰਜ ਲੱਖ ਨਾਮ ਹੁੰਦਾ ਸੀ ਸੈਕੰਡ। ਇਸ ਵਾਰ ਵਿਸਾਖੀ ਦੇ ਸੈਕੰਡ ਪ੍ਰਾਈਜ਼ ਵੀ ਪੰਜ ਕਸਟਮਰ ਨੂੰ ਵੀਹ ਵੀਹ ਲੱਖ ਰੁਪਈਆ।
ਵੀਹ ਵੀਹ ਲੱਖ ਰੁਪਇਆ ਦੋਸਤੋ ਪੰਜ ਬੰਦਿਆਂ ਨੂੰ ਸੈਂਕੜੇ ਇਨਾਮ।
ਉਸ ਤੋਂ ਬਾਅਦ ਦੇ ਵਿੱਚ ਪੰਜ ਕਸਟਮਰ ਨੂੰ ਦਸ ਦਸ ਲੱਖ ਹੈ ਜੀ, ਪੰਜ ਕਸਟਮਰ ਨੂੰ ਪੰਜ ਪੰਜ ਲੱਖ ਹੈ, ਹਜ਼ਾਰ ਕਸਟਮਰ ਨੂੰ ਨੌ ਨੌ ਹਜ਼ਾਰ, ਹਜ਼ਾਰ ਨੂੰ ਪੰਜ ਪੰਜ ਹਜ਼ਾਰ, ਹਜ਼ਾਰ ਨੂੰ ਤਿੰਨ ਹਜ਼ਾਰ, ਚਾਲੀ ਹਜ਼ਾਰ ਕਸਟਮਰ ਨੂੰ ਲਾਸਟ ਹਜ਼ਾਰ ਹਜ਼ਾਰ ਰੁਪਈਆ।
ਹੂੰ ਜੀ,
ਯਾਨੀ ਟੋਟਲ ਗੱਲ ਕਰੀਏ ਤਰਤਾਲੀ ਹਜ਼ਾਰ ਸੋਲਾਂ ਪ੍ਰਾਈਜ਼ ਇਹਦੇ ਵਿੱਚ ਵਿਸਾਖੀ ਬੰਪਰ ਚ ਮਿਲਣੇ ਯਾਰ।
ਹੂੰ ਹੂੰ ਕਿਆ ਬਾਤ ਹੈ ਦੋਸਤੋ, ਉੱਨੀ ਚਾਰ ਪੱਚੀ ਨੂੰ ਨਿਕਲਣਾ ਜੀ ਇਹ।
ਹਾਂਜੀ, ਤੇ ਇੱਕ ਗੱਲ ਹੋਰ ਇਹਦੇ ਵਿੱਚ ਜਿਹੜੀ ਖਾਸ ਆ, ਕਈ ਲੋਕਾਂ ਦੀ ਨਾਰਾਜ਼ਗੀ ਸੀ ਮੇਰੇ ਨਾਲ ਵੀ ਪੰਡਿਤ ਸਾਡਾ ਨਾਮ ਨਹੀਂ ਲੈਂਦੇ, ਆਹ ਨਹੀਂ ਕਰਦੇ, ਉਹ ਨਹੀਂ ਕਰਦੇ।
ਹਾਂ ਹੂੰ
ਭਰਾਵੋ, ਜਿਹੜਾ ਵਿਸਾਖੀ ਬੰਪਰ ਹੈ, ਇਹਦੇ ਤੇ ਗ੍ਰਹਿ ਚੇਂਜ ਹੋ ਚੁੱਕੇ ਨੇ, ਧਨੂ ਰਾਸ਼ੀ ਤੇ ਮਕਰ ਰਾਸ਼ੀ ਦੇ ਵਿੱਚ ਇਹਦਾ ਨਾਮ ਜਾਊਗਾ।
ਕਿਆ ਬਾਤ ਹੈ, ਠੀਕ ਹੈ।
ਠੀਕ ਹੈ ਜੀ, ਧਨੂ ਰਾਸ਼ੀ ਤੇ ਮਕਰ ਰਾਸ਼ੀ ਦੇ ਵਿੱਚ ਵਿਸਾਖੀ ਬੰਪਰ ਲੱਗ ਰਿਹਾ।
ਹਾਂ ਤਾਂ ਕਿਆ ਬਾਤ ਹੈ ਦੋਸਤੋ, ਬਹੁਤ ਵੱਡੀ ਭਵਿੱਖਬਾਣੀ ਹੈ ਇਹ। ਬਾਕੀ ਪੰਡਿਤ ਜੀ ਹੋਰ ਕਿਹੜੇ ਇਨਾਮ ਨੇ ਉਹ ਵੀ ਬੜਾ ਦੱਸ ਦਿਓ ਜੀ। ਤੇ ਹੋਲੀ ਬੰਪਰ ਉਸ ਤੋਂ ਪਹਿਲਾਂ।
ਹੋਰ ਬਾਈ ਮਾਰਚ ਨੂੰ ਪੰਜਾਬ ਸਰਕਾਰ ਦਾ ਹੋਲੀ ਬੰਪਰ ਦਾ ਡਰਾਅ ਹੋਣ ਜਾ ਰਿਹਾ ਜੀ, ਪੰਜ ਸੌ ਰੁਪਏ ਦੀ ਟਿਕਟ ਆ, ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਿੱਚ ਨਾਮ।
ਹੂੰ ਇਹ ਚ ਵੀ ਢਾਈ ਕਰੋੜ ਦਾ ਪਹਿਲਾ ਇਨਾਮ ਹੈ।
ਢਾਈ ਕਰੋੜ ਮਿਥੁਨ ਤੇ ਤੁਲਾ, ਦੋ ਰਾਸ਼ੀਆਂ ਜਾਊਗੇ।
ਕਿਆ ਬਾਤ ਹੈ ਯਾਰ। ਹਾਂ, ਮਿਥੁਨ ਤੇ ਦੋਸਤੋ ਢਾਈ ਕਰੋੜ ਦਾ ਇਨਾਮ ਜਾਣਾ ਤੇ ਬਾਕੀ ਸੈਕੰਡ ਪ੍ਰਾਈਜ਼ ਇਹ ਚ ਵੀ ਇੱਕ ਕਰੋੜ ਦਾ ਹੀ।
ਹਾਂਜੀ, ਨਹੀਂ ਨਹੀਂ, ਸੈਕੰਡ ਪ੍ਰਾਈਜ਼ ਇਹ ਲੱਖਾਂ ਦੇ ਨੇ ਵੀਰੇ, ਵੀਹ ਵੀਹ ਲੱਖ ਦੇ ਨੇ, ਦਸ ਦਸ ਲੱਖ ਦੇ ਨੇ, ਪੰਜ ਪੰਜ ਲੱਖ ਦੇ, ਬਾਕੀ ਸਕੀਮ ਸੇਮ ਆ।
ਹੂੰ ਬਾਕੀ ਸਕੀਮ ਸਾਰੀ ਸੇਮ ਆ ਦੋਸਤੋ।
ਤੇ ਆਪਣਾ ਡੇਟ ਆਫ ਬਰਥ ਜ਼ਰੂਰ ਲੈ ਕੇ ਆਇਆ ਕਰੋ, ਨਾਲ ਜਨਮ ਦਾ ਟਾਈਮ ਲਿਆ ਕਰੋ, ਉਹਦੇ ਅਕੋਰਡਿੰਗ ਹੀ ਆਪਾਂ ਟਿਕਟ ਦਿੰਦੇ ਆ ਕੁੰਡਲੀ ਬਣਾ ਕੇ ਇਸ ਤਰ੍ਹਾਂ।
ਹੂੰ ਠੀਕ ਹੈ ਜੀ।
ਠੀਕ ਹੈ, ਤੇ ਪਰਮਾਤਮਾ ਸੁੱਖ ਰੱਖੇ, ਨਾਮ ਵੀ ਲੱਗਦਾ।
ਤੇ ਕਿਹੜੇ ਦਿਨ ਤੇ ਪੰਡਿਤ ਜੀ ਕਿਹੜੇ ਦਿਨ ਕਿੱਥੇ ਹੁੰਦੇ ਹੋ ਮਾੜਾ ਜਿਹਾ ਉਹ ਵੀ ਦੱਸ ਦਿਓ ਜੀ।
ਮੰਗਲਵਾਰ ਨੂੰ ਬਠਿੰਡਾ ਜੀ, ਸਬਜ਼ੀ ਮੰਡੀ, ਹਾਜੀ ਰਤਨ ਰੋਡ, ਗੇਟ ਨੰਬਰ ਚਾਰ ਵੜ ਕੇ ਨਾ ਨੇੜੇ ਯੂਨੀਅਨ ਬੈਂਕ, ਬਿਆਲੀ ਨੰਬਰ ਦੁਕਾਨ ਆ।
ਹੂੰ ਹੂੰ
ਤੇ ਸ਼ਨੀਵਾਰ ਹੁੰਨੇ ਲੁਧਿਆਣੇ ਜੀ, ਲੁਧਿਆਣੇ ਘੰਟਾ ਘਰ ਆਉਣਾ, ਘੰਟਾ ਘਰ ਆ ਕੇ ਜੀਟੀਬੀ ਮਾਰਕੀਟ ਚ ਆਓ ਜੀ, ਨਾਲ ਹੀ ਉੱਥੇ ਚਾਲੀ ਨੰਬਰ ਦੁਕਾਨ ਤੇ ਤੁਹਾਡਾ ਟੋਕਨ ਲੱਗੂਗਾ।
ਹੂੰ
ਤੇ ਨਾਲ ਮਨਰਵਾ ਮਾਰਕੀਟ ਵਿੱਚ ਮੈਂ ਬੈਠਾ ਹੁੰਦਾ ਉੱਥੇ।
ਹੂੰ
ਜਿਹੜੀ ਮਨਰਵਾ ਮਾਰਕੀਟ ਆ, ਜਿਵੇਂ ਮੰਨ ਲਓ ਤੁਹਾਡਾ ਘੰਟਾ ਘਰ ਤੁਸੀਂ ਖੜੇ ਹੋ, ਸਾਹਮਣੇ ਦੇਖੋ ਐਕਸਿਸ ਬੈਂਕ ਦਾ ਏਟੀਐਮ ਹੋਊਗਾ, ਉਹਦੇ ਨਾਲ ਦਾਰੂ ਦਾ ਠੇਕਾ, ਨਾਲ ਗੋਪਾਲ ਸਵੀਟ ਸ਼ਾਪ ਆ, ਸਾਈਕਲ ਦੁਕਾਨਾਂ ਨੇ, ਉਹਦੇ ਨਾਲ ਹੀ ਮਿਨਰਵਾ ਮਾਰਕੀਟ ਦੇ ਵਿੱਚ ਬੇਸਮੈਂਟ 'ਚ ਨੀਚੇ ਉਤਰ ਕੇ ਸੋਲਾਂ ਨੰਬਰ ਦੁਕਾਨ ਤੇ ਮੈਂ ਬੈਠਾ ਹੁੰਦਾ ਜੀ, ਭਨੋਟ ਐਂਟਰਪ੍ਰਾਈਜ਼ ਦੇ।
ਹੂੰ ਠੀਕ ਹੈ। ਤੇ ਉੱਤੇ ਬਾਅਦ ਦਿਨ ਹੁੰਦੇ ਨੇ, ਉੱਥੇ ਤੁਸੀਂ ਅਮਰਗੜ੍ਹ ਮਿਲਦੇ ਹੋ।
ਬਾਕੀ ਦਿਨ ਅਮਰਗੜ੍ਹ ਹੈ ਜੀ। ਤੇ ਬਾਕੀ ਵੱਡੀ ਗੱਲ ਇਹ ਹੈ ਯਾਰ ਦਿਲਬਾਗ, ਜੇ ਮੇਰੇ ਲੱਕ ਨਾਲ ਕੋਈ ਕਰੋੜਪਤੀ ਲੱਖਪਤੀ ਬਣਦਾ ਤਾਂ ਬਣ ਜਾਵੇ, ਕਿਸੇ ਦਾ ਕਰਜ਼ਾ ਕਿਸੇ ਦਾ ਕੋਸਾ ਪੰਡਤ ਨੂੰ ਮਿਲ ਲਿਆ ਕਿ ਹੁਣ ਮੌਕਾ
ਹੂੰ ਠੀਕ ਹੈ ਜੀ। ਹਾਂ, ਇੱਕ ਮੈਨੂੰ ਇੱਕ ਮੈਨੂੰ ਗੱਲ ਪੰਡਤ ਜੀ ਹੋਰ ਦੱਸ ਦਿਓ, ਲੋਕ ਕਹਿੰਦੇ ਪੰਡਤ ਕੋਲ ਇੰਨੀ ਕਲਾ ਤੇ ਫਿਰ ਆਪ ਹੀ ਕੱਢ ਲੈ ਨਾਮ ਆਪਦਾ।
ਮੈਂ ਤਾਂ ਕੱਢਦਾ ਤਾਂ ਹੈਗਾ।
ਹੂੰ
ਹੁਣ ਵਿਸਾਖੀ ਆ, ਗਾਹਕ ਨੂੰ ਛੇ ਕਰੋੜ ਲੱਗਦਾ ਤਾਂ ਮੈਨੂੰ ਪੰਜਾਹ ਲੱਖ ਗੌਰਮੈਂਟ ਦੇ ਨਾਲ ਹੀ ਲੱਗਦਾ, ਇਹ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਨਾਲ ਹੀ ਲੱਗਦਾ ਹੈ। ਹੂੰ
ਹੁਣ ਕੁਝ ਕੁ ਬੰਦੇ ਮੇਰੇ ਤੇ ਕਮੈਂਟ ਕਰੀ ਜਾਂਦੇ ਨੇ, ਗੱਲ ਨਹੀਂ ਕੋਈ ਬਾਤ ਨਹੀਂ, ਪਿੰਡ 'ਚ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਵੀ ਵੀ ਮਤਲਬ ਵੀਡੀਓ ਵੀ ਪਾਈ ਜਾਂਦੇ ਬੋਲ ਬੋਲ ਕੇ।
ਪਤਾ ਗੱਲ ਕੀ ਹੈ ਦਿਲਬਾਗ, ਫੇਮ ਭਾਲਦੇ ਨੇ ਘਰੇ।
ਹੂੰ
ਉਹਨਾਂ ਨੂੰ ਪਤਾ ਗੱਲ ਕੀ ਹੈ, ਘਰ ਵਾਲੀ ਪਤਾ ਕੀ ਕਹਿੰਦੇ ਨੇ, ਜਾ ਕੇ ਰੋਟੀ ਖਾਣੀ ਖਾਲਾ ਨਹੀਂ, ਆਰਾਮ ਨਾਲ ਪੈ ਜਾ। ਉਹ ਬੰਦੇ ਕਮੈਂਟ ਕਰਦੇ ਹੁੰਦੇ, ਜਿਹੜੇ ਜੈਨੂਅਨ ਬੰਦੇ ਨੂੰ ਤਾਂ ਅਗਲਾ ਕਹਿੰਦਾ ਆਪਾਂ ਨੇ ਕੀ ਲੈਣਾ, ਠੀਕ ਹੈ।
ਹੂੰ
ਉਹ ਹੁਣ ਮੈਨੂੰ ਬੋਲ ਰਿਹਾ ਇੱਕ ਲੁੱਟ ਦਾ ਆਹ ਕਰ ਵੀ ਤੇ ਤੂੰ ਮੈਂ ਕੀ ਲੁੱਟ ਲਿਆ, ਕੀ ਤੂੰ ਕੀ ਲੁੱਟ ਲਿਆ।
ਹਾਂ। ਹੂੰ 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 ਹੂੰ
ਉਹਨੂੰ ਸਿਰਫ ਆਪਦੇ ਚੈਨਲ ਤੱਕ ਮਤਲਬ ਹੈ, ਮੇਰਾ ਕਿਸੇ ਲੋੜ ਚੈਨਲ ਫੋਲੋ ਕਰੇ। ਵਿਊ ਦੇ ਕਿਹੜੇ ਤਿੰਨ ਸੌ ਤੋਂ ਵੱਧ ਉਹਦੇ ਵਿਊ ਨਹੀਂ ਆਉਂਦਾ, ਨਾ ਉਹਦੇ ਕੋਲ ਵੀਡੀਓ ਆ।
ਠੀਕ ਹੈ। ਹਾਂਜੀ ਹਾਂਜੀ। ਤੇ ਬਾਕੀ ਬਾਕੀ ਉਹਨੂੰ ਇੱਕ ਗੱਲ ਆਪਾਂ ਹੋਰ ਕਹਿੰਦੇ ਵੀ ਜੇ ਤੁਸੀਂ ਚੈਨਲ ਚਲਾਉਣਾ ਹੀ ਹੈ ਤਾਂ ਇੱਥੇ ਆ ਜਾਓ, ਵੀਡੀਓ ਪਾ ਦਿਓ ਤੇ ਚੈਨਲ ਵੈਸੇ ਹੀ ਚੱਲ ਪੈਣਾ।
ਉਹਦੇ ਆ ਜਾਓ, ਮੇਰੀ ਵੀਡੀਓ ਬਹੁਤ ਚੱਲ ਪਊਗਾ। ਹਾਂ, ਉਹੀ ਕੰਟਰੋਵਰਸੀ ਦੇਖੋ, ਮੈਂ ਕੰਟਰੋਵਰਸੀ ਦੇ ਵਿੱਚ ਨਹੀਂ ਆਉਂਦਾ। ਉਹਨਾਂ ਨੂੰ ਪਤਾ ਕੀ ਵੀ ਮੈਂ ਕੰਟਰੋਵਰਸੀ ਕਰਨ ਨੂੰ ਫੇਮ ਕਰ ਦਵਾਂ, ਫੇਮ ਨਹੀਂ ਦਿੰਦਾ, ਪਰ ਡੈਫੀਨੇਸ਼ਨ ਨੋਟਿਸ ਜ਼ਰੂਰ ਦਊਂ।
ਹੂੰ ਹਾਂ ਠੀਕ ਹੈ, ਮਾਨਹਾਨੀ ਦਾ ਨੋਟਿਸ ਜ਼ਰੂਰ ਭੇਜਿਆ ਜਾਊਗਾ।
ਹਾਂ, ਨੋਟਿਸ ਭੇਜੂਗਾ ਮਾਨਹਾਨੀ ਦਾ, ਮੇਰਾ ਨਾਮ ਲੈ ਕੇ ਬੋਲ ਰਿਹਾ ਬਠਿੰਡੇ ਆ ਵਾ, ਕਿਸੇ ਨੇ ਕਰਵਾਇਆ।
ਹੂੰ
ਜਿਹੜਾ ਵੀ ਬੰਦਾ ਕਹਾ ਰਿਹਾ, ਡਾਇਰੈਕਟ ਗੱਲ ਕਰੋ, ਆ ਕੇ ਕੰਮ ਨਾ ਹਰਾਓ। ਜੇ ਮੇਰੇ ਸੌ ਬੰਦਾ ਖੜਾ, ਤੁਹਾਡੇ ਦੋ ਸੌ ਖੜੇ, ਉਹ ਹੁੰਦੀ ਹੈ ਸਵਾਦ ਦੀ ਗੱਲ।
ਹੂੰ ਬਾਕੀ ਬਾਕੀ ਤੁਸੀਂ ਬੜਾ ਗੇਟ ਖੋਲ ਕੇ ਦਿਖਾਈ ਜੀ ਮਾੜਾ ਜਿਹਾ, ਆਹ ਦੇਖ ਲਓ ਜੀ, ਤੁਸੀਂ ਪਹਿਲਾਂ ਟਾਈਮ ਦੇਖ ਲਓ, ਇੱਕ ਵੱਜ ਗਿਆ ਤੇ ਇੱਕ ਵਜੇ ਵੀ ਤੁਸੀਂ ਐਂ ਦੇਖ ਲਓ ਵੀ ਕਿੰਨੀ ਭੀੜ ਹੈ ਯਾਰ।
ਚੱਕ ਕੇ ਵੀਡੀਓ ਪਾਉਣ ਵਾਲੇ ਹੀਰੇ ਵਾਲੇ ਕੰਮ ਕਰਦੇ ਨੇ। ਹਾਂਜੀ
ਮਾੜਾ ਖੋਲੋ ਜੀ, ਪਰ ਮਾੜਾ ਦਿਖਾਈ ਵੀ ਮਾਰ ਕੇ ਕੈਮਰਾ ਯਾਰ, ਆਹ ਦੇਖ ਲਓ ਉਹ ਪਿੱਛੇ ਤੱਕ ਲੋਕ ਖੜੇ ਨੇਗੇ। ਠੀਕ ਹੈ, ਤਾਂ ਇਹ ਪਿਆਰ ਹੁੰਦਾ ਕਹਿੰਦਾ ਮਤਲਬ ਪੰਡਿਤ ਜੀ।
ਹਾਂਜੀ ਹਾਂ, ਪਿਆਰ ਹੈ ਜੀ, ਪਿਆਰ
ਹੂੰ ਆ ਜਾਓ ਜੀ।
ਆ, ਪਿਆਰ ਆ, ਵਿਸ਼ਵਾਸ ਆ, ਇਮਾਨਦਾਰੀ ਨਾਲ ਕੰਮ ਕਰਦਾ। ਮੈਂ ਸਿੱਧੀ ਗੱਲ ਕਹਿਣਾ ਵੀ ਜਿਹੜੇ ਮੇਰੇ ਤੇ ਕਮੈਂਟ ਕਰਦੇ ਨੇ, ਆਪਦੀ ਇੱਕ ਚੀਜ਼ ਦਾ ਧਿਆਨ ਰੱਖਿਓ, ਜੇ ਮੇਰਾ ਮੂੰਹ ਖੁੱਲ ਗਿਆ, ਜਿਹੜੀਆਂ ਟਿਕਟਾਂ ਦੋ ਚਾਰ ਵਿਕਦੀਆਂ ਨੇ ਉਹ ਵੀ ਨਹੀਂ ਵਿਕਣੀਆਂ।
ਹੂੰ ਹੂੰ ਹੂੰ
ਮੈਂ ਇਕੱਲੇ ਇਕੱਲੇ ਦੇ ਪੋਤਰੇ ਫਰੋਲ ਦੂੰ, ਸਭ ਦਾ ਪਤਾ ਮੈਨੂੰ।
ਹੂੰ
ਜੇ ਕਿਸੇ ਨੂੰ ਮੇਰੇ ਤੱਕ ਕੋਈ ਡਾਊਟ ਆਵੇ ਨਾ, ਸਿੱਧਾ ਕੇ ਲਾਈਵ ਗੱਲ ਕਰੇ। ਚੱਕ ਦੇ ਫੇਕ ਜੇ ਕਮੈਂਟ ਕਰੀ ਜਾਂਦੇ ਨੇ, ਠੀਕ ਹੈ।
ਹੂੰ ਠੀਕ ਹੈ।
ਬਾਕੀ ਕਮੈਂਟ ਵੀ ਕਰ ਲਓ, ਕੋਈ ਚੱਕਰ ਨਹੀਂ, ਤੁਹਾਡਾ ਹੱਕ ਬਣਦਾ।
ਹੂੰ ਹੂੰ ਸਹੀ ਗੱਲ ਹੈ ਜੀ।
ਗਾਲਾਂ ਕੱਢਣ ਦਾ ਕੀ ਮਤਲਬ ਆ ਬਈ, ਠੀਕ ਹੈ ਨੀ? ਤੁਸੀਂ ਬੈਠੇ ਉੱਤੇ ਗਾਲਾਂ ਕੱਢੀ ਜਾਂਦੇ ਕਮੈਂਟ 'ਚ, ਉਹਨਾਂ ਧੀਆਂ ਭੈਣਾਂ ਨਹੀਂ ਹੈਗੀਆਂ।
ਹੂੰ ਬਿਲਕੁਲ ਬਿਲਕੁਲ।
ਆ ਕੇ ਮੈਂ ਬੈਠਾ ਉਹਨਾਂ ਸਿੱਧੀ ਗੱਲ ਕਰ, ਬੈਠਾ ਆ ਕੇ ਗੱਲ ਕਰੋ, ਹਰ ਇੱਕ ਗੱਲ ਦਾ ਜਵਾਬ ਆ, ਠੀਕ ਹੈ।
ਹੂੰ ਹੂੰ
ਉਹਨਾਂ ਦੇ ਇਹ ਦੇਖ ਲਓ ਵੀ ਜਿਹੜੀਆਂ ਤੁਸੀਂ ਡਸਟਬਿਨਾਂ ਟਿਕਟਾਂ ਸਿੱਟਦੇ, ਉਹ ਸਭ ਦੇ ਪੋਤੜੇ ਲਾਟਰੀ ਦੇ ਜੜ ਤੱਕ ਗਿਆ ਹੋਇਆ ਮੈਂ, ਲਾਟਰੀ ਦਾ ਜੈਨੂਅਨ ਜੜ ਤੱਕ ਮੈਂ ਪਹੁੰਚ ਚੁੱਕਿਆ।
ਹੂੰ ਠੀਕ ਹੈ। ਹੂੰ
ਇਸ ਕਰਕੇ ਆਪਦੀ ਉਹਨਾਂ ਦੀ ਪ੍ਰਾਈਵੇਸੀ ਹੈ, ਜੋ ਵੀ ਆਪਦੇ ਕੋਲ ਰੱਖਣ, ਮੇਰੇ ਖਿਲਾਫ ਨਾ ਬੋਲਣ, ਬਸ ਗੱਲਾਂ ਦੋ ਨੇ, ਕੰਮ ਨਾ ਹਰਾ ਲਓ।
ਹੂੰ ਠੀਕ ਹੈ। ਠੀਕ ਹੈ ਜੀ।
ਪੰਡਤ ਕੋਲੋਂ ਹਰੇਕ ਮਹੀਨੇ ਦੋ ਤਿੰਨ ਲੱਖ ਪਤੀ ਬਣਦੇ ਨੇ, ਤੁਸੀਂ ਚਾਰ ਪੰਜ ਬਣਾਓ, ਫਿਰ ਸਵਾਦ ਦੀ ਗੱਲ ਆ, ਠੀਕ ਹੈ।
ਹੂੰ ਠੀਕ ਹੈ ਜੀ, ਠੀਕ ਹੈ।
ਵੀਹ ਵੀਹ ਸਾਲ ਹੋ ਗਏ, ਕਦੇ ਕਿਸੇ ਨੂੰ ਇਨਾਮ ਨਹੀਂ ਦਿੱਤਾ।
ਜਿਹੜੇ ਬੰਦੇ ਵੀਡੀਓ ਸ਼ੇਅਰ ਕਰਨਗੇ ਉਹਨਾਂ ਦਾ ਵੀ ਬੋਲ ਦਿਓ ਜੀ ਮਾੜਾ ਜਿਹਾ।
ਸੋਨੇ ਦੀ ਅੰਗੂਠੀ, ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਸ਼ੇਅਰ ਕਰਨ ਵਾਲੇ ਨੂੰ ਦਊਂਗਾ, ਲਾਈਵ ਦਊਂਗਾ ਚੈਨਲ ਨਾਲ, ਠੀਕ ਹੈ।
ਹੂੰ
ਉਸ ਤੋਂ ਬਾਅਦ ਰੱਖੜੀ ਦੋ ਦਿਨ ਬੁਲਟ ਮੋਟਰਾਂ ਨਾਲ ਸਨਮਾਨ ਕਰੂੰਗਾ, ਟੈਂਟ ਲਾ ਕੇ ਵਧੀਆ ਪ੍ਰੋਗਰਾਮ ਕਰਕੇ, ਠੀਕ ਹੈ।
ਠੀਕ ਹੈ। ਹੂੰ
ਚਾਹ ਨਾਲ ਸਮੋਸਾ ਖਵਾ ਕੇ, ਐ ਨਹੀਂ ਵੀ ਲੋਕਾਂ ਵਾਂਗੂ ਵੀ ਗੁਪਤ ਦਿੱਤਾ।
ਹੂੰ
ਤੇ ਵੀਡੀਓ ਨੂੰ ਸ਼ੇਅਰ ਕਰੋ, ਹਰ ਇੱਕ ਬੰਦੇ ਤੱਕ ਪਹੁੰਚਾਓ, ਉਹਨਾਂ ਤੱਕ ਖਾਸ ਕਰਕੇ ਪਹੁੰਚਾਓ ਜਿਨ੍ਹਾਂ ਦੇ ਮਿਰਚਾਂ ਲੱਗਦੀਆਂ ਨੇ, ਬਸ ਇਹ ਚੀਜ਼ ਆ।
ਹੂੰ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਤੇ ਬਾਕੀ ਐਡਰੈਸ ਤੇ।
ਆਹ ਚੀਜ਼ ਦੇਖ ਲਿਓ ਧਿਆਨ ਨਾਲ, ਇੱਕ ਵਾਰ-ਵਾਰ ਕਹਿ ਰਹੇ ਆਏਗਾ ਹੋਲੀ ਬੰਪਰ, ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਰਿਕਾਰਡ ਕਰ ਲਓ।
ਹੂੰ
ਇਹ ਤੋਂ ਬਾਅਦ ਨਾਮ ਵਗ ਗਿਆ ਤਾਂ ਕੰਮ ਛੱਡ ਦੂ ਪੰਡਤ, ਠੀਕ ਹੈ।
ਧਨੂ ਰਾਸ਼ੀ ਤੇ ਮਕਰ ਰਾਸ਼ੀ ਵਿਸਾਖੀ ਬੰਪਰ ਜਾਊਗਾ। ਦੋਨੇ ਭਵਿੱਖਬਾਣੀਆਂ ਨੇ, ਜੇ ਝੂਠੀਆਂ ਆਉਂਦੀਆਂ ਨੇ ਪੰਡ ਲਾਟਰੀ ਵੇਚਣਾ ਛੱਡ ਦੂ। ਕਰਦਾ ਕੋਈ ਚੈਲੰਜ ਮੈਂ ਕਰਦਾ।
ਠੀਕ ਹੈ। ਹੂੰ ਤਾਂ ਤਾਂ ਬਿਲਕੁਲ ਦੋਸਤੋ, ਬਹੁਤ ਵੱਡਾ ਚੈਲੰਜ ਆ।
ਠੀਕ ਹੈ, ਆਓ ਇਹ ਰਾਸ਼ੀ ਨਾਲ ਮਿਲੋ।
ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਤੇ ਐਡਰੈਸ ਲਿਖਿਆ ਹੋਇਆ, ਕੋਈ ਗੱਲਬਾਤ ਕਰਨੀ ਤੁਸੀਂ ਫੋਨ ਕਰ ਕਰ ਸਕਦੇ ਹੋ।